ਚੱਕ ਲੈ ਚੱਕ ਲੈ ਨਾ ਫਿੱਟੇ ਮੂੰਹ, ਇੱਕ ਤਾਂ ਪੂਰੀ ਕਰ ਲੈ।
ਰਾਈ ਵਾਂਗ ਤੁਰਦੀ। ਇਹ ਸੀ।
ਚੱਕ ਲੈ ਚੱਕ ਲੈ ਚੱਕ ਲੈ, ਨਾ ਡਰ ਨੀ ਗੋਰੀਏ ਸਿੰਘ ਸਰੀਰੋਂ ਪਤਲੇ, ਨਾ ਡਰ ਨੀ ਗੋਰੀਏ ਸਿੰਘ ਸਰੀਰੋਂ ਪਤਲੇ, ਨਾ ਡਰ ਨੀ ਗੋਰੀਏ ਸਿੰਘ ਸਰੀਰੋਂ ਪਤਲੇ, ਤਾਂ ਡਰ ਨੀ ਗੋਰੀਏ। ਰਾਈ ਵੇ ਰਾਈ ਵੇ ਰਾਈ ਵੇ, ਮਗਰਾਈ ਵਾਂਗ ਤੁਰਦੀ,
ਤੇਰੇ ਪਸੰਦ ਨਾ ਆਈ ਵੇ,
ਮਗਰਾਈ ਵਾਂਗ ਤੁਰਦੀ,
ਤੇਰੇ ਪਸੰਦ ਨਾ ਆਈ ਵੇ,
ਮਗਰਾਈ ਵਾਂਗ ਤੁਰਦੀ। ਚਲੋ ਪਾਓ ਹੁਣ ਬੋਲੀਆਂ ਆਪਣੀਆਂ ਚਾਰ।
ਰਾਜਾ ਮੈਨੂੰ ਪਾਲਾ
ਜੋਰਾ ਤੇਰੀ ਅੱਖੀਆਂ ਦੀ ਕੂਰ ਮੈਂ ਨਾ ਜਾਣਦੀ, ਜੋਰਾ ਤੇਰੀ ਅੱਖੀਆਂ ਦੀ ਕੂਰ ਮੈਂ ਨਾ ਜਾਣਦੀ, ਦੇਰਾ ਤੇਰੀ ਅੱਖੀਆਂ ਦੀ ਕੂਰ।
ਤੁਸੀਂ ਵੀ ਬੋਲੋ ਵਿੱਚ, ਆਪਣੀ ਬੋਲੀ ਪਾ ਲਓ ਤੁਸੀਂ।
ਡੰਡੀਏ ਕਰੀਰ ਦੀਏ, ਡੰਡੀਏ ਕਰੀਰ ਦੀਏ, ਡੰਡੀਆਂ ਨੂੰ ਪੈ ਗਿਆ ਬੂਰ ਵੇ ਨਾ ਮਾਰ ਜ਼ਾਲਮਾ, ਪੇਕੇ ਚੰਦੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ, ਪੇਕੇ ਤੱਤੜੀ ਦੇ ਦੂਰ ਨਾ ਮਾਰ ਜ਼ਾਲਮਾ, ਸਾਨੂੰ ਅੱਖੀਆਂ ਦੀ ਕੂਰ ਵੇ ਨਾ ਮਾਰ ਜ਼ਾਲਮਾ, ਸਾਨੂੰ ਅੱਖੀਆਂ ਦੀ ਕੂਰ ਵੇ ਨਾ ਮਾਰ ਜ਼ਾਲਮਾ, ਦੇ ਦੇ ਅੱਖੀਆਂ ਦੀ ਕੂਰ।
ਕਸ਼ਮੀਰੋਂ ਵੜ ਜਾਣੀ ਵਿੱਚ ਮਾੜੀ ਮੇਰੀ ਗੱਲ ਸੁਣ, ਆ ਕੇ ਪਲੰਗ ਤੋਂ ਦੂਰ ਮੁੰਡਿਆ, ਇਹ ਕਿੱਦਾਂ ਵਾ?
ਆਪਣੇ ਆਪ ਹੀ ਵੜਨਾ ਪੈਣਾ। ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ, ਪੇਕੇ ਤੱਤੜੀ ਦੇ ਦੂਰ।
ਇੱਕ ਚੰਦੇ ਦੇ ਜਾਣ ਕੇ ਮਨਾਲੀ ਟੁੱਟ ਮੁੰਡਿਆ ਕਿੱਦਾਂ?
ਕਿੱਦਾਂ?
ਸਾਨੂੰ ਵੀ ਮੰਗਾ ਦੇ ਜੱਟ।
ਆਪ ਤਾਂ ਮੁੰਡੇ ਨੇ ਨੱਤੀਆਂ ਕਰਾਈਆਂ, ਆਪ ਤਾਂ ਮੁੰਡੇ ਨੇ ਨੱਤੀਆਂ ਕਰਾਈਆਂ, ਸਾਨੂੰ ਵੀ ਕਰਾ ਦੇ ਜੱਟ ਮੁੰਡਿਆ ਵੇ, ਨਹੀਂ ਤਾਂ ਜਾਣਗੇ ਮਲਾਜੇ। ਜੱਟ ਮੁੰਡਿਆ ਵੇ,
ਨਹੀਂ ਤਾਂ ਜਾਣਗੇ ਮਲਾਜੇ।
ਜੱਟ ਮੁੰਡਿਆ ਵੇ, ਨਹੀਂ ਤਾਂ ਜਾਣਗੇ ਮਲਾਜੇ। ਜੱਟ ਮੁੰਡਿਆ, ਆਪ ਤਾਂ ਮੁੰਡੇ ਨੇ ਨੱਤੀਆਂ ਕਰਾਈਆਂ, ਸਾਨੂੰ ਵੀ ਕਰਾ ਦੇ ਅੰਗੂਰ ਮੁੰਡਿਆ ਵੇ, ਸਾਡੇ ਵੇਲ ਗਏ ਚੇਤੀਆਂ ਮਸ਼ਹੂਰ ਮੁੰਡਿਆ ਵੇ, ਸਾਡੇ ਵੇਲ ਗਏ ਚੇਤੀਆਂ ਮਸ਼ਹੂਰ ਮੁੰਡਿਆ ਵੇ, ਸਾਡੇ ਵੇਲ ਗਏ ਚੇਤੀਆਂ
ਮਸ਼ਹੂਰ ਮੁੰਡੇ।
ਖੱਟ ਖੱਟ ਕੇ ਲਿਆ ਅੰਗੂਰ ਮੁੰਡਿਆ ਵੇ, ਸਾਡੀ ਗਿੱਧੇ ਵਾਲੀ ਪਾ ਮਸ਼ਹੂਰ ਮੁੰਡਿਆ ਵੇ,
ਸਾਡੀ ਗਿੱਧੇ ਵਾਲੀ ਪਾਰਟੀ ਮਸ਼ਹੂਰ ਮੁੰਡੇ ਆਵੇ,
ਤੇਰੀ ਗਿੱਧੇ ਵਾਲੀ ਪਾਰਟੀ ਮਸ਼ਹੂਰ ਮੁੰਡਿਆ ਵੇ।
ਜੇ ਮੁੰਡਿਆਂ ਤੋਂ ਗਿੱਧਾ ਸੁਣਨਾ, ਕੰਨਾਂ ਨੂੰ ਲਾ ਲਾ ਗਾਲਾਂ, ਬਹਿ ਕੇ ਸੁਣ ਮੁੰਡਿਆ, ਮਾਂ ਭੈਣ ਦਾ।
ਨਹੀਂ, ਇਹ ਨਹੀਂ ਕਹਿਣੀ, ਮਾਂ ਭੈਣ ਦਾ ਯਾਰ ਬਣ ਜਾਣਾ ਆਪਣੇ ਹੀ ਆ।